ਮਗਰ ਮੈਂ ਹਰਜੋਤ ਸਿੰਘ ਬੈਂਸ ਦੀ ਆ ਵੇਖ ਰਿਹਾ ਸੀ ਟਵੀਟ, ਭੁੰਦਰ ਸਾਹਿਬ, ਵੇਖਣ ਵਾਲੀ ਗੱਲ ਆ। ਕਹਿੰਦਾ, "Just learned about baseless allegations made by a tainted officer against me and my wife, and an exemplary IPS officer with a spotless record." ਹੁਣ ਬੈਂਸ ਸਾਹਿਬ, ਜਿਹਨੇ ਐਲੀਗੇਸ਼ਨ ਲਾਇਆ ਅਮਨਜੋਤ, ਉਹ ਇੰਸਪੈਕਟਰ ਹੈ, ਐਲੀਗੇਸ਼ਨ ਲਿਖਾ ਰਹੀ ਹੈ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ IPS ਅਫਸਰ ਦੇ ਖਿਲਾਫ। ਚਲੋ, ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲ ਬਾਲ ਦਊਂਗਾ, ਮਗਰ I have all the respect for his wife ਔਰ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਕਿ ਜਿਹਦੇ 'ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ। I give her the benefit of doubt. ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ? ਇਹ ਨਾ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ੍ਹ ਚਲਾਈ ਸੀ, ਮੇਰੇ ਕੋਲ 3 ਦਿਨ ਦੀ ਮੇਰੇ ਕੋਲ ਆਈ ਸੀ। ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ। ਮੈਂ ਬੋਲਣ ਬਾਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਛੱਡੋ ਪਰਾਂ ਯਾਰ, ਕਿਸੇ ਦੀ ਮੇਰੇ ਹਰਜੋਤ ਬੈਂਸ ਨਾਲ ਸਾਡੇ ਸਿਆਸੀ ਵਖਰੇਵੇਂ 100 ਹੋਣੇ, ਇਹ ਰੇਤਾ ਰੂਤਾ ਵੀ ਖਾ ਜਾਂਦਾ, ਸਭ ਕੁਝ ਖਾ ਜਾਂਦਾ, ਬੰਦਾ ਵੀ ਖਾ ਜਾਂਦਾ, ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਵਾਕਈ ਨਹੀਂ ਬੋਲਿਆ। ਚਲੋ ਕੱਲ੍ਹ ਤੱਕ ਫਿਰ ਮਾਨਿਕ ਗੋਇਲ ਸਾਹਿਬ ਨੇ ਟਵੀਟ ਕਰਤਾ, ਫਿਰ ਇੱਕ ਹੋਰ ਚੈਨਲ ਨੇ ਚੜ੍ਹਾਤੀ, ਫਿਰ ਦੂਜੇ ਨੇ ਚੜ੍ਹਾਤੀ, ਫਿਰ ਤੀਜੇ ਨੇ ਚੜ੍ਹਾਤੀ। ਮਗਰ ਜਦ ਮੈਂ ਇਹਦੀ ਟਵੀਟ ਪੜ੍ਹੀ, ਉਦੋਂ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਹੈ ਮੋਟੂ। ਆ ਵੇਖੋ ਕੀ ਕਹਿਣ ਡਿਆ। ਕਹਿੰਦਾ, ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆਂ ਤੇ ਫੇਰ ਬੋਲੂੰਗਾ ਤੁਹਾਨੂੰ। "Just learned about baseless allegations made by a tainted officer against me and my wife." ਪਹਿਲਾਂ ਹੀ ਉਹਨੂੰ ਤਾਂ ਟੇਂਟਡ ਕਰਤਾ ਇੰਸਪੈਕਟਰ ਨੂੰ। "An exemplary IPS officer with a spotless record." ਆਪਦੀ ਘਰ ਦੀ ਨੂੰ ਕਹਿਤਾ ਕਿ ਇਹ ਤੋਂ ਤਾਂ ਇਮਾਨਦਾਰ ਕੋਈ ਹੈ ਨਹੀਂ। ਚਲੋ, ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਮੈਂ ਕਹਿੰਦਾ, ਮੈਂ ਵੀ ਕਹਿੰਦਾ ਇਮਾਨਦਾਰ ਹੀ ਹੋਣੇ ਨਹੀਂ, ਮਗਰ ਭਾਈ ਤੂੰ ਤਾਂ ਨਾ ਨਾ ਬੋਲ। DGP ਬੋਲੇ, ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ, ਮੈਂ ਆਪ ਮੰਨਦਾ। ਮਗਰ ਕੀ ਘਰ ਵਾਲਾ ਘਰ ਵਾਲੀ ਦੀ ਸਿਫਤ ਕਰੀ ਜਾਵੇ, ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ, ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਿਣਾ। ਅੱਗਿਓਂ ਵੇਖੋ ਕੀ ਕਹਿੰਦਾ। ਕਹਿੰਦਾ, "We will be filing a defamation suit," and ਕਹਿੰਦਾ, "As a soldier of Arvind Kejriwal, honesty is my dharma." ਉਹਨੇ ਕਿੱਡਾ ਓਨੈਸਟ ਆ, ਉਹ ਤਾਂ ਉੱਥੋਂ ਦੀ ਰੇਤ ਦੀਆਂ ਖੱਡਾਂ ਬੋਲਦੀਆਂ ਨੇ। ਰੋਜ਼ ਪੁੱਲ ਕੋਈ ਨਾ ਕੋਈ ਡਿੱਗ ਜਾਂਦਾ, ਕੋਈ ਬੰਦ ਹੋ ਜਾਂਦਾ, ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਬਚ ਜਾਂਦਾ। ਕਹਿੰਦਾ, "Proud of my wife who embodies professionalism and integrity. We welcome any investigation to bring out the truth." ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਿਪਾਹੀ ਹੈ ਤੇ ਹਰਜੋਤ ਸਿੰਘ ਬੈਂਸ, ਫਿਰ ਐਂ ਕਰ, ਕੇਜਰੀਵਾਲ ਦੀ ਇਨਕੁਆਇਰੀ ਕੌਣ ਕਰ ਰਿਹਾ? ਸੀਬੀਆਈ, ਈਡੀ। ਤੇ ਸੱਚੇ ਸ਼ਾਗਿਰਦ ਦਾ ਤਾਂ ਫਿਰ ਇਹੀ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬਾਹਲਾ ਚਿਰ ਦੂਰ ਰਿਹਾ ਨਹੀਂ ਜਾਂਦਾ, ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ। ਉਹ 20 ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ? ਚਾਰ ਤੇ ਆਏ, ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ। ਮੈਂ ਤਾਂ ਧਰਨਾ ਵੇਖ ਵੇਖ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਤਾਂ ਧਰਨਾ ਹੀ ਵੇਖ ਲੈਂਦਾ। ਹੱਸ ਹੱਸ ਪੈ ਜੀਦਾ ਕਿ ਵਾਹ ਬੱਲੇ ਤੇਰੇ ਸ਼ੇਰਾ, ਇਹੋ ਜਿਹਾ ਵੀ ਧਰਨਾ ਵੱਜਿਆ ਕਿਤੇ। ਇੰਡੀਆ ਗੇਟ 'ਚ ਮਾਰਿਆ ਸੀ ਨਾ, ਉੱਥੇ ਹੀ ਮਾਰਿਆ ਸੀ ਮੈਨੂੰ। ਕੇਜਰੀਵਾਲ ਵੀ ਕਹਿੰਦਾ ਹੋਣਾ, ਵਾਹ, ਇਹ ਜਿਹੇ ਚਾਹੀਦੇ ਹੀਰੇ, ਇਹ ਜੇ ਚਾਰ ਕੁ ਧਰਨੇ ਹੋਰ ਵੱਜ ਜਾਣ ਮੇਰੇ ਹੱਕ 'ਚ, ਮੈਨੂੰ ਲੱਗਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਫਿਰ। ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸੱਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ, ਤੇ ਭਾਈ ਇਹ ਸੱਚਾਈ ਜੇ ਸਰਕਾਰ 'ਚ ਤੂੰ ਵਜ਼ੀਰ ਹੈ, ਉਹ ਤਾਂ ਨਹੀਂ ਲਿਆ ਸਕਦੇ। ਹੁਣ ਗੌਰਵ ਯਾਦਵ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜ਼ੀਰ ਚੋਰ? ਦੱਸੋ, ਉਹਨੇ ਵਿਚਾਰੇ ਨੇ ਇੱਥੋਂ ਕਹਿ ਸਕਦਾ? ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ। ਸੀਬੀਆਈ ਜੇ ਕਹਿ ਦੂ ਤੂੰ ਸੱਚਾ ਹੈ, ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂੰ, ਆਈ ਜ਼ੋਰ ਜ਼ੋਰ ਦੀ ਮਾਰੂੰ ਕਿ ਇਹ ਵਾਕਈ ਇਹ ਜੋ ਕਹਿੰਦਾ ਸੀ ਐਡਾ ਇਮਾਨਦਾਰ ਬੰਦਾ ਇਹ ਤੋਂ। ਔਰ ਅਗਲੀ ਗੱਲ ਸੁਣ ਲਓ, ਇਹਨੂੰ ਤਾਂ ਹੁਣ ਟਵੀਟ ਦੀ ਚੇਤੇ ਆਈ ਆ, ਚਿੱਠੀ ਕਦੋਂ ਦੀ ਲਿਖੀ ਆ ਵੇਖੋ। ਆ ਮੈਡਮ ਕੀ ਲਿਖਦੀ ਆ, ਕਹਿੰਦਾ, "I humbly submit that on 9/1/2024।" ਇਹਨੇ ਚਿੱਠੀ ਲਿਖੀ ਹੈ ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ, 7 ਮਹੀਨੇ ਪਹਿਲਾਂ, ਹੈ ਨਾ ਜੀ? 8 ਮੰਥਸ, 8 ਮੰਥਸ ਪਹਿਲਾਂ। 8 ਮਹੀਨੇ ਦਾ ਤੂੰ ਸੁੱਤਾ ਪਿਆ ਸੀ? 8 ਮਹੀਨੇ ਦੇ ਤਾਂ ਮੈਨੇਜਮੈਂਟ ਚੱਲ ਰਹੀ ਸੀ। ਕਦੇ ਉਹਨੂੰ ਮਨਾਉਂਦੇ ਸੀ, ਉਹ ਰੁੱਸਦੀ ਸੀ, ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦਿਆਂਗੇ, ਉਹ ਖੁਸ਼ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਬ ਜਾਣਦਾ ਕੀ, ਮਤਲਬ ਇਹੋ ਜਿਹਾ ਹੀ ਕੁਝ ਚੱਲਦਾ ਸਰਕਾਰਾਂ 'ਚ। ਮਗਰ ਅਖੀਰ 'ਚ ਜੇ ਤੈਨੂੰ 8-9 ਮਹੀਨੇ ਦਾ ਇਹ ਸਾਰੀ ਕੰਮ ਚੱਲ ਰਿਹਾ, ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਨੇਜ ਕरें? These are serious allegations. It's about frauding people. ਇਹ ਕਾਲ ਸੈਂਟਰ ਜੋ ਚੱਲਦਾ ਸੀ, ਜੋ ਤੁਹਾਨੂੰ ਫੋਨ ਆਉਂਦੇ ਆ, ਜਿਹਦਾ ਰੋਜ਼ ਸਾਈਬਰ ਕ੍ਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ 5000 ਲੈ ਗਏ, ਕਿਸੇ ਤੋਂ 15,000 ਲੈ ਗਏ, this is about that cyber crime. ਆ ਮੈਂ ਘਰ ਦੀ ਫੋਟੋ ਵਿਖਾਉਣਾ, ਆ ਜਾ ਕੇ ਆਇਆ। ਆ ਬੰਦੇ ਆ ਜੀ ਜਿਹਦੀ ਬੇਸਮੈਂਟ 'ਚ ਇਹ ਚੱਲਦਾ ਸੀ ਇਹ ਸਾਈਬਰ ਕ੍ਰਾਈਮ। ਉਹ ਵੀਡੀਓ ਵਿਖਾ, ਇਹਦਾ ਐਡਰੈਸ ਲਿਖਿਆ, ਤੁਸੀਂ ਵੀ ਜਾ ਕੇ ਵੇਖ ਕੇ ਆਇਓ। ਇਹਦਾ ਐਡਰੈਸ ਲਿਖਿਆ 500 ਸਕੁਆਇਰ ਫੁੱਟ ਦਾ unconstructed house, corner house at PP 29, Sector 108, Mohali. ਔਰ ਇਹ ਜਿਹੜਾ ਬੰਦਾ ਹੈ, ਇਹ ਨੰਗਲ ਦਾ ਵਿਜੇ ਕਪੂਰੀਆ ਸਾਹਿਬ, ਇਹਦੇ ਬਾਰੇ ਅੱਜ ਨਹੀਂ, ਮੇਰੇ ਕੋਲ 6 ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਹਰਜੋਤ ਬੈਂਸ ਨਾਲ ਬੜਾ ਪਿਆਰ ਹੈ ਔਰ ਇਹ ਰਲ ਮਿਲ ਕੇ ਕੋਈ ਕੰਮ ਆਪਸ 'ਚ ਇੱਕ ਦੂਜੇ ਦੀ ਮਦਦ ਕਰਦੇ ਆ। ਐਡਾ ਵੱਡਾ ਸਾਈਬਰ ਫਰਾਡ ਚੱਲ ਰਿਹਾ ਹੋਵੇ, 8-9 ਮਹੀਨੇ ਦੀ ਚਿੱਠੀ ਆ DGP ਸਾਹਿਬ ਕੋਲ ਪਈ ਹੋਵੇ, do you expect the DGP to do justice today? ਜਿਹੜੇ 8-9 ਮਹੀਨਿਆਂ 'ਚ ਨਹੀਂ ਕਰ ਸਕੇ, ਤੁਸੀਂ ਇੱਕ ਮਿਨਿਸਟਰ ਦੇ ਖਿਲਾਫ ਇੱਕ SHO ਨੇ ਐਲੀਗੇਸ਼ਨਸ ਕਰਤੀਆਂ, ਇੱਕ ਆਪਦੇ ਸੀਨੀਅਰ ਅਫਸਰ ਖਿਲਾਫ ਕਰਤੀਆਂ। ਮੈਂ ਕਹਿੰਦਾ ਚਲੋ ਇਹ ਸੱਚੇ ਹੋਣੇ, ਮਗਰ ਇਹ ਸੱਚ ਹੈ ਕਿ ਝੂਠਾ ਹੈ, ਇਹਦੀ ਇਨਕੁਆਇਰੀ ਤਾਂ ਭਾਈ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊ, ਕੋਈ CBI ਕਰੂ, ਕੋਈ ED ਕਰੂ, ਫੇਰ ਹੀ ਪਤਾ ਲੱਗੂ, not the Punjab Police itself। ਜਿਹੜਾ ਇੱਥੇ ਮੈਂ ਨਹੀਂ ਕਹਿ ਰਿਹਾ ਬੀਬੀ ਸੱਚ ਬੋਲ ਰਹੀ ਹਲੇ, ਐਵੇਂ ਮੈਂ ਆਖਾਂ, ਮੈਂ ਬੈਨੀਫਿਟ ਆਫ ਡਾਊਟ ਦਿੰਦਾ ਇਸ ਸਤਿਕਾਰਯੋਗ ਸਾਡੇ ਮਿਨਿਸਟਰ ਸਾਹਿਬ ਦੀ ਵਾਈਫ ਨੂੰ। ਹਾਂ, ਇਹ ਬੱਬੂ ਗੋਸ਼ਾ ਜਾਂ ਤਾਂ ਨਹੀਂ ਠੀਕ, ਇਹ ਨਟਖਟ ਹੈ, ਮਗਰ ਮੈਂ ਉਹਨਾਂ ਨੂੰ, ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦਿੰਦਾ। ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੂ? ਡਾਊਟ ਤਾਂ ਇੰਡੀਪੈਂਡੈਂਟ ਏਜੰਸੀ ਕਰੂ। ਤੇ ਮੈਂ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਕਹਿੰਦਾ, ਟਵੀਟ ਵਿਖਾਈਂ ਯਾਰ, ਟਵੀਟ ਵਿਖਾ। ਆ ਟਵੀਟ ਦੇ ਬਿਹਾਫ ਤੇ ਹੀ ਕਰ ਦਿਓ। ਜਦ ਇਹਨੇ ਅਖੀਰ 'ਚ ਕਹਿਤਾ, "We welcome any investigation to bring out the truth," ਤੇ ਫਿਰ ਭਾਈ ਸੱਚ ਤਾਂ ਤਦੇ ਬਾਹਰ ਆਉਣਾ, ਜਾਂ ਤਾਂ ਹਾਈ ਕੋਰਟ ਸੂ ਮੋਟੋ ਨੋਟਿਸ ਲੈ ਲਵੇ ਕੇਸ ਦਾ, ਤੇ ਜਾਂ ਤੁਸੀਂ CBI ਨੂੰ ਭੇਜ ਦਿਓ, ਤੇ ਲੱਗ ਜੂ ਪਤਾ। ਜੇ ਸੱਚੇ ਹੋਵੋਗੇ ਤੇ ਕੌਣ ਫਸਾ ਸਕਦਾ ਤੁਹਾਨੂੰ? ਕੋਈ ਫਸਾ ਥੋੜ੍ਹੀ ਸਕਦਾ।